ਇਹ ਤੇ ਬੀਜੇਪੀ ਦੇ ਹਮੇਸ਼ਾ ਹੀ ਇਹ ਕਹਿੰਦੀ ਹੈ ਜੀ, ਹਰ ਚੁਣਾਵ ਵਿੱਚ ਮੋਦੀ ਜੀ ਦੀ ਤੁਸੀਂ ਸਟੇਟਮੈਂਟਾਂ ਲਓ ਕਿ ਹਮੇਸ਼ਾ ਬੀਜੇਪੀ ਕਹਿੰਦੀ ਹੈ ਸਾਨੂੰ ਕੰਮ ਤੇ ਵੋਟ ਪਾਓ ਜੀ। ਤੁਸੀਂ ਅੱਜ ਗੂਗਲ ਫੜ ਲਓ, ਮੋਦੀ ਜੀ ਔਰ ਬੀਜੇਪੀ ਦੇ ਜਿੰਨੇ ਲੀਡਰ ਨੇ, ਉਹਨਾਂ ਦੀ ਇੱਕੋ ਸਟੇਟਮੈਂਟ ਹੁੰਦੀ ਹੈ ਕਿ ਅਸੀਂ ਵੋਟ ਮੰਗਦੇ ਹਾਂ ਆਪਣੇ ਕੰਮ ਦੇ ਉੱਤੇ। ਔਰ ਮੋਦੀ ਜੀ ਇਕੱਲੇ ਨੇ ਜਿਨ੍ਹਾਂ ਦਾ ਨਮੋ ਐਪ ਹੈ। ਤੁਸੀਂ ਛੋਟੇ ਭਾਈ ਨਮੋ ਐਪ ਦੇਖੋ, ਮੋਦੀ ਜੀ ਦਾ ਰੋਜ਼ ਵਿਕਾਸ ਦੇ ਕਾਰਜਕਾਲ, ਭਾਵੇਂ ਟ੍ਰੇਨਾਂ ਨੇ, ਭਾਵੇਂ ਡਿਫੈਂਸ ਹੈ, ਰੱਖਿਆ ਪ੍ਰਣਾਲੀ ਹੈ, ਭਾਵੇਂ ਇਨਫਰਾਸਟ੍ਰਕਚਰ ਹੈ, ਉਹਦੇ ਤੇ ਰੋਜ਼ ਦਾ ਰੋਜ਼ ਵੇਰਵਾ ਆਉਂਦਾ ਹੈ। ਦੇਸ਼ ਤਰੱਕੀ ਕਰ ਰਿਹਾ, ਅੱਜ ਪੰਜਵੀਂ ਅਰਥ ਵਿਵਸਥਾ ਬਣ ਗਿਆ ਹੈ, ਤੀਸਰੀ ਬਣਨ ਜਾ ਰਿਹਾ ਹੈ, ਸਭ ਤੋਂ ਵੱਡੀ ਬਣਨ ਜਾ ਰਿਹਾ। ਕਦੀ ਭਗਵੰਤ ਮਾਨ ਜੀ ਦੀ ਐਪ ਹੈ ਕੋਈ? ਕਾਂਗਰਸ ਦੀ ਐਪ ਹੈ ਕੋਈ? ਤੇ ਫਿਰ ਤੁਹਾਡੇ ਜਵਾਬ ਤੇ ਇਹੀ ਹੈ ਕਿ ਨਮੋ ਐਪ ਦੇ ਮੁਕਾਬਲੇ ਦੱਸੋ ਬਾਕੀ ਪਾਰਟੀਆਂ ਦੀ ਐਪ ਕਿੱਥੇ ਹੈ? ਕੀਤਾ ਹੀ ਕੁਝ ਨਹੀਂ ਤੇ ਐਪ ਕਿੱਥੋਂ ਲਿਆਉਣਗੇ? ਕੋਈ ਜੋਤਸ਼ੀ ਦੱਸ ਸਕਦਾ ਹੈ, ਮੈਂ ਕੋਈ ਜੋਤਸ਼ੀ ਨਹੀਂ। ਮੇਰੀ ਗੱਲ ਦੱਸ ਦਿਓ, ਕਿਸੇ ਬੀਜੇਪੀ ਲੀਡਰ ਨੇ ਇਹ ਨਹੀਂ ਕਿਹਾ। ਅਸੀਂ ਤੇ ਆਪਣੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਤੇ ਵਿਸਤਾਰ ਕਰ ਰਹੇ ਹਾਂ ਔਰ ਇੱਕੋ ਹੀ ਪਾਰਟੀ ਹੈ which is a growing party in Punjab. The only party is Bharatiya Janata Party which is growing in Punjab. Every other party is declining. I am talking about the facts and figure regarding vote share. Congress is declining, Aam Aadmi Party is declining, Akali Dal is nowhere. So I find the only party which is growing day by day, day by day is Bharatiya Janata Party. ਨਹੀਂ, ਇਹ ਤੇ ਅਕਾਲੀ ਦਲ ਦੇ ਫਿਰ ਸੁਖਬੀਰ ਬਾਦਲ ਜੀ ਤੋਂ ਪਤਾ ਕਰੋ ਜੀ, ਸਾਡਾ ਤਾਂ ਕੋਈ ਲੀਡਰ ਕਹਿੰਦਾ ਨਹੀਂ। ਅਸੀਂ ਤੇ ਉਹਨਾਂ ਦੇ ਅੱਛੇ ਸਵਾਸਥ ਦੀ ਕਾਮਨਾ ਕਰਨੇ ਆ। ਡੱਲੇਵਾਲ ਜੀ ਸੀਨੀਅਰ ਲੀਡਰ ਨੇ ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਗੱਲਬਾਤ ਕਰਨ ਲਈ ਤਿਆਰ ਹੈ, ਗੱਲਬਾਤ ਕਰਦੀ ਵੀ ਰਹੀ। ਅਸੀਂ ਤੇ ਘਰ ਤੱਕ ਆ ਗਏ। ਸਾਡੇ ਮਿਨਿਸਟਰ ਅਰਜੁਨ ਮੁੰਡਾ ਜੀ ਲੈ ਲਓ, ਪਿਊਸ਼ ਗੋਇਲ ਜੀ ਲੈ ਲਓ, ਉਹ ਤੇ ਚੰਡੀਗੜ੍ਹ 'ਚ ਕਿੰਨੀਆਂ ਬੈਠਕਾਂ ਕਰ ਗਏ। ਪਰ ਕਾਰਨ ਹੈ ਕਿ ਕਿਸਾਨ ਯੂਨੀਅਨਸ ਇਕੱਠੀਆਂ ਹੋਣ। ਇਹ ਦੋ ਯੂਨੀਅਨਸ ਨੇ, 52 ਯੂਨੀਅਨਸ ਨੇ, ਉਹ ਵਿਰੋਧਾਭਾਸੀ ਸਟੇਟਮੈਂਟਸ ਆਉਂਦੀਆਂ ਨੇ। ਟਿਕੈਤ ਦੀ ਅਲੱਗ ਸਟੇਟਮੈਂਟ ਆਉਂਦੀ ਹੈ ਔਰ ਅਲੱਗ-ਅਲੱਗ ਜਿਹੜੇ ਇਹਨਾਂ ਦੇ ਉਗਰਾਹਾਂ ਗਰੁੱਪ ਹੈ, ਅਲੱਗ ਆਉਂਦੀ ਹੈ। ਭਾਰਤ ਸਰਕਾਰ ਦਾ ਇਹ ਸੋਚਣਾ ਕਿ ਤੁਸੀਂ ਪਹਿਲੇ ਇਕੱਠੇ ਹੋ ਜਾਓ, ਫਿਰ ਬੈਠ ਕੇ ਅਸੀਂ ਬਾਤਚੀਤ ਸ਼ੁਰੂ ਕਰਨੇ ਆ। ਇਹ ਗੱਲ ਹੈ ਕਿ ਡਿਮਾਂਡ, ਅੰਦੋਲਨ ਕਿਸ ਲਈ ਹੈ ਮੇਰੇ ਛੋਟੇ ਭਾਈ? ਕਿ ਡਿਮਾਂਡਸ ਲਈ। ਅਸੀਂ ਹਰ ਡਿਮਾਂਡ ਤੇ ਵਿਚਾਰ ਕਰਨ ਨੂੰ ਤਿਆਰ ਆ, ਪਰ ਇੱਕ ਵਾਰੀ ਇਕੱਠੇ ਹੋ ਕੇ ਆ ਜਾਣ, ਨਹੀਂ ਤੇ ਐਂਡ ਨਹੀਂ ਹੋਏਗਾ। ਦੋ ਗੁੱਟ ਇੱਕ ਡਿਮਾਂਡ ਨਹੀਂ, ਪਲੀਜ਼, ਦੋ ਗੁੱਟ ਇੱਕ ਡਿਮਾਂਡ ਕਰਨਗੇ, ਅਗਲੇ ਦੋ ਗੁੱਟ ਦੂਜੀ ਕਰ ਲੈਣਗੇ। ਅਸੀਂ ਕਹਿੰਦੇ ਆ ਜਿੱਦਾਂ ਸਰਕਾਰ ਇੱਕ ਪਾਸੇ ਬੈਠੀ ਹੋਏ ਤੇ ਦੂਜੇ ਪਾਸੇ ਇਕੱਠੇ ਹੋ ਕੇ, ਜਿੱਦਾਂ ਪਹਿਲੇ ਬੈਠਦੇ ਸੀ, ਪਹਿਲੇ ਸਾਰੇ ਇਕੱਠੇ ਹੋ ਕੇ ਬੈਠਦੇ ਸੀ, ਤਦੇ ਹੀ ਰਿਫਾਰਮਸ ਹੋਏ ਕੁਝ। ਕ੍ਰਿਸ਼ੀ ਕਾਨੂੰਨ ਜਿਸ ਤਰ੍ਹਾਂ ਅਸੀਂ ਵਾਪਸ ਲਏ, ਇਹ ਸੋਚਦੇ ਹੋਏ ਕਿ ਠੀਕ ਹੈ, ਸਾਡਾ ਮਨਸ਼ਾ ਬੜੀ ਸਹੀ ਸੀ, ਪਰ ਉਹ ਲੱਗਾ ਸਾਨੂੰ ਕਿ ਕੁਝ ਕਲੈਰੀਫਿਕੇਸ਼ਨ ਹੋਣ ਦੀ ਜ਼ਰੂਰਤ ਹੈ, ਪਰ ਉਦੋਂ ਸਾਰੇ ਇਕੱਠੇ ਸੀ। ਹੁਣ ਅਸੀਂ ਕਿਹਦੇ ਨਾਲ ਗੱਲ ਕਰੀਏ, ਦੱਸੋ?
ਦਲਜੀਤ ਲਈ ਉਹਨਾਂ ਕੋਲ ਸਮਾਂ ਹੈਗਾ, ਪਰ
ਮੇਰਾ ਇਹ ਕਹਿਣਾ ਹੈ ਜੀ, ਮੇਰਾ ਫਿਰ ਉਹੀ ਗੱਲ ਹੈ, ਮੈਂ ਕਿਸਾਨ ਆਗੂਆਂ ਨੂੰ, ਡੱਲੇਵਾਲ ਜੀ ਨੂੰ ਮੈਂ ਲੰਬੀ ਉਮਰ ਦੇ ਲਈ ਕਾਮਨਾ ਕਰਾਂਗਾ ਉਹਨਾਂ ਦੇ ਅੱਛੇ ਸਵਾਸਥ ਦੀ ਕਾਮਨਾ ਕਰਾਂਗਾ ਕਿ ਉਹ ਆਪਣਾ ਅਨਸ਼ਨ ਤੋੜਨ, ਟੇਬਲ ਤੇ ਆਉਣ, ਪਰ ਇਕੱਠੇ ਹੋ ਕੇ ਆਉਣ। ਮੈਂ ਸਮਝਣਾ ਕਿ ਇੱਕ ਵਾਰੀ ਉਹ ਬਾਕੀ ਯੂਨੀਅਨਸ ਨਾਲ ਵੀ ਵਾਰਤਾਲਾਪ ਕਰ ਲੈਣ ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਜਦੋਂ ਸਾਰੇ ਇਕੱਠੇ ਹੋ ਜਾਣਗੇ, ਫਿਰ ਅਸੀਂ ਜ਼ਰੂਰ ਤਿਆਰ ਹਾਂ। ਆਪਦੀ ਇਹ ਵਿਸ਼ਮ ਸਥਿਤੀ ਦੇਖ ਲਓ ਕਿ ਜਿਸ ਜਗ੍ਹਾ ਵੀ ਦੇਖੋ, ਜਿਹੜਾ ਟੈਕਸਾਂ ਦਾ ਪੈਸਾ ਲੋਕਾਂ ਦਾ, ਖੂਨ ਪਸੀਨੇ ਦੀ ਕਮਾਈ ਦਾ ਪੈਸਾ ਲੋਕਾਂ ਦਾ, ਜਿਹੜਾ ਕਿ ਸਾਡੀ ਡੈਮੋਕ੍ਰੇਸੀ, ਲੋਕਤੰਤਰ ਦਾ ਮਤਲਬ ਇਹ ਸੀ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਾਂ ਦੁਆਰਾ ਦਿੱਤੇ ਟੈਕਸ ਦੇ ਪੈਸੇ ਨੂੰ ਪ੍ਰਸ਼ਾਸਨ ਦੇ ਮਾਧਿਅਮ ਦੇ ਨਾਲ, ਅਫਸਰਾਂ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਵਾਪਸ ਕਰੇ ਔਰ ਉਹ ਵਾਪਸ ਕਰਕੇ ਵਿਕਾਸ ਕਰਵਾਏ, ਲੋਕਾਂ ਨੂੰ ਜਨ ਸੁਵਿਧਾਵਾਂ ਦੇ। ਪਰ ਅੱਜ ਇੱਕ ਅਜੀਬ ਤਰ੍ਹਾਂ ਦੀ ਸਰਕਾਰ ਆ ਗਈ ਹੈ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਕਿ ਜਿਸ ਸਰਕਾਰ ਨੂੰ ਨਾ ਤੇ ਕੋਈ ਤਜਰਬਾ ਸੀ, ਨਾ ਹੀ ਕੋਈ ਉਹਨਾਂ ਨੂੰ ਗਵਰਨੈਂਸ, ਜਿਹਨੂੰ ਪ੍ਰਸ਼ਾਸਨ ਚਲਾਉਣ ਦਾ ਐਸਾ ਕੋਈ ਤਰੀਕਾ ਰਿਹਾ। ਸੋ ਉਸ ਤਰਜ਼ ਦੇ ਉੱਤੇ ਅੱਜ ਜੋ ਪੰਜਾਬ ਦਾ ਦੁਰਭਾਗਯ ਰਿਹਾ, ਮੈਂ ਸਮਝਣਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਹ ਪਿਛਲੇ 3 ਸਾਲ ਅਤੀ ਦੁਰਭਾਗਯਪੂਰਨ ਰਹੇ। ਹੁਣ ਹੋਇਆ ਕਿ ਅੱਜ ਹਰ ਗਲੀ, ਹਰ ਕੋਨੇ ਤੇ ਸਰਕਾਰੀ ਧਨ ਦਾ ਦੁਰਉਪਯੋਗ ਕਰਕੇ ਇੱਕੋ ਹੀ ਫੋਟੋ ਨਜ਼ਰ ਆਉਂਦੀ ਹੈ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀ, ਔਰ ਨਾਲ ਝੂਠੇ ਪ੍ਰਚਾਰ ਦਾ ਚਿੱਠਾ ਨਜ਼ਰ ਆਉਂਦਾ ਹੈ। ਭਾਵੇਂ ਉਹ ਡਿਜੀਟਲ ਬਿਲ ਬੋਰਡ ਹੋਣ, ਭਾਵੇਂ ਉਹ ਫਲੈਕਸ ਬੋਰਡ ਹੋਣ, ਭਾਵੇਂ ਉਹ ਯੂਨੀਪੋਲਸ ਹੋਣ ਸਰਕਾਰੀ, ਜਿਹੜੇ ਕਿ ਕਮਰਸ਼ੀਅਲ ਲੋਕਾਂ ਨੂੰ ਮਿਲੇ ਹੁੰਦੇ ਨੇ ਆਪਣੇ ਪ੍ਰੋਡਕਟਸ ਦੇ ਪ੍ਰਚਾਰ ਲਈ, ਤੇ ਉਹ ਅੱਜ ਪ੍ਰੋਡਕਟ ਬਣ ਗਿਆ ਸਰਦਾਰ ਭਗਵੰਤ ਸਿੰਘ ਮਾਨ। ਔਰ ਸਭ ਤੋਂ ਵੱਡੀ ਵਿਸ਼ਮ ਪ੍ਰਸਥਿਤੀ ਹੈ ਕਿ ਤਾਰੀਫ ਤੇ ਉਹ ਜਿਹੜੀ ਦੂਸਰੇ ਕਰਨ, ਅੱਜ ਆਪਣੇ ਮੂੰਹ ਮੀਆਂ ਮਿੱਠੂ ਸਰਦਾਰ ਭਗਵੰਤ ਸਿੰਘ ਮਾਨ ਆਪਣੀ ਤਾਰੀਫ ਆਪ ਹੀ ਕਰਨ ਲੱਗਾ ਹੋਇਆ ਹੈ। ਔਰ ਫਿਰ ਆਪਣੀ ਐਫਡੀ ਤੁੜਾਓ ਨਾ ਮਾਨ ਸਾਹਿਬ, ਆਪਣੇ ਨਿੱਜੀ ਫੰਡ ਚੋਂ ਜਿਹੜਾ ਤੁਸੀਂ ਕਮੇਡੀਅਨ ਦੇ ਤੌਰ ਤੇ ਕਮਾਇਆ ਹੈ, ਉਹਦੇ ਚੋਂ ਬੋਰਡ ਲਾਓ। ਤੁਹਾਨੂੰ ਕੀ ਹੱਕ ਹੈ ਕਿ ਜਿਹੜੀ ਤੁਹਾਨੂੰ ਲੋਕਾਂ ਦਾ ਧਨ ਹੈ, ਜਿਹੜਾ ਗਰੀਬਾਂ ਦਾ ਧਨ ਹੈ, ਮਜ਼ਦੂਰ ਦਾ ਧਨ ਹੈ, ਕਿਸਾਨ ਦਾ ਧਨ ਹੈ, ਫੌਜੀ ਦਾ ਧਨ ਹੈ, ਦਲਿਤ ਦਾ ਧਨ ਹੈ, ਪਿਛੜੇ ਵਰਗ ਦਾ ਧਨ ਹੈ, ਹਰ ਵਿਅਕਤੀ ਦਾ ਧਨ ਹੈ, ਵਪਾਰੀ ਦਾ ਧਨ ਹੈ, ਉਦਯੋਗਪਤੀ ਦਾ ਧਨ ਹੈ, ਉਹਦਾ ਤੁਸੀਂ ਦੁਰਉਪਯੋਗ ਕਰ ਰਹੇ ਹੋ ਕੁਰਸੀ ਤੇ ਬੈਠ ਕੇ ਆਪਣੇ ਨਿੱਜੀ ਪ੍ਰਚਾਰ ਦੇ ਲਈ। ਇੱਦਾਂ ਲੀਡਰ ਬਣੋਗੇ? ਲੋਕ ਤਾਂ ਤੁਹਾਡੀ ਸ਼ਕਲ ਹੀ ਨਹੀਂ ਦੇਖਦੇ ਪਏ, ਤੁਹਾਡਾ ਉਹ ਲਿਖਿਆ ਤੇ ਕੀ ਦੇਖਣਾ ਕਿਸੇ ਨੇ? ਲੋਕ ਤੇ ਕਹਿੰਦੇ ਨੇ, ਮਾਨ ਸਾਹਿਬ, ਇਹ ਦੱਸੋ ਕਿ ਵਿਕਾਸ ਕਿੱਥੇ ਹੈ?
ਅੱਜ ਸੜਕਾਂ ਟੁੱਟੀਆਂ ਨੇ, ਕੂੜਿਆਂ ਦੇ ਢੇਰ ਲੱਗੇ ਨੇ, ਔਰ ਤੁਸੀਂ ਜੋ ਲੋਕਤੰਤਰ ਦੀ ਹੱਤਿਆ ਕਰਤੀ। ਅੱਜ ਪਹਿਲੀ ਵਾਰੀ ਹੋਇਆ 1991 ਤੋਂ ਬਾਅਦ ਤੇ ਨਗਰ ਕੌਂਸਲਾਂ ਦੇ ਤੇ ਨਗਰ ਨਿਗਮਾਂ ਦੇ ਤੇ ਪਿੱਛੇ ਹੋਏ ਪੰਚਾਇਤਾਂ ਦੇ ਤੁਸੀਂ ਤਾਂ ਇਲੈਕਸ਼ਨ ਕਰਾਉਣ ਤੋਂ ਹੀ ਭੱਜ ਗਏ, ਕਿਉਂਕਿ ਤੁਸੀਂ ਵਾਅਦੇ ਝੂਠੇ ਕੀਤੇ ਸੀਗੇ। ਤੁਸੀਂ ਉਹ ਝੂਠੇ ਵਾਅਦਿਆਂ ਕਰਕੇ ਵੋਟਰ ਨੂੰ ਫੇਸ ਨਹੀਂ ਸੀ ਕਰ ਪਾ ਰਹੇ, ਤੇ ਉਸ ਕਰਕੇ ਤੁਸੀਂ ਜਨਤਾ ਨੂੰ ਮਹਿਰੂਮ। ਔਰ ਇੱਕ ਹੋਰ ਵੀ ਕਾਰਨ ਸੀ ਕਿ ਤੁਸੀਂ ਭ੍ਰਸ਼ਟਾਚਾਰ ਕਰਨਾ ਸੀ। ਹੁਣ ਚੁਣੇ ਨੁਮਾਇੰਦੇ ਭਾਵੇਂ ਕਿਸੇ ਪਾਰਟੀ ਦੇ ਹੋਣ, ਉਹ ਰਾਖੀ ਕਰਦੇ ਨੇ ਆਪਣੇ ਇਲਾਕੇ ਦੀ, ਪਰ ਤੁਹਾਨੂੰ ਤੇ ਰਾਖੇ ਚਾਹੀਦੇ ਨਹੀਂ ਸੀ, ਤੁਹਾਨੂੰ ਰਕਸ਼ਕ ਨਹੀਂ ਸੀ ਚਾਹੀਦੇ, ਤੁਹਾਨੂੰ ਮਾਨ ਸਾਹਿਬ ਭਕਸ਼ਕ ਚਾਹੀਦੇ ਸੀ। ਤੁਸੀਂ ਤੇ ਅਫਸਰਾਂ ਦੇ ਮਾਧਿਅਮ ਦੇ ਨਾਲ ਪਿਛਲੇ ਦਰਵਾਜ਼ੇ ਤੋਂ ਹੀ 3 ਸਾਲ ਰਾਜ ਕਰਦੇ ਰਹੇ ਹੋ ਸਥਾਨਕ ਸਰਕਾਰਾਂ ਤੇ, ਲੋਕਲ ਬਾਡੀਜ਼ ਤੇ, ਸ਼ਹਿਰਾਂ ਦੀ ਸਰਕਾਰ, ਪਿੰਡਾਂ ਦੀ ਸਰਕਾਰ, ਪੰਚਾਇਤਾਂ ਦੇ, ਨਗਰ ਨਿਗਮਾਂ ਦੇ, ਨਗਰ ਕੌਂਸਲਾਂ ਦੇ, ਤੇ ਤੁਹਾਨੂੰ ਕਾਬੂ ਕੀਤਾ ਤੇ ਮਾਨਯੋਗ ਅਦਾਲਤਾਂ ਨੇ, ਜਿਨ੍ਹਾਂ ਦੇ ਕਹਿਣ ਤੇ ਤੁਸੀਂ ਅੱਜ ਚੁਣਾਵ ਕਰਵਾਏ ਨੇ। ਔਰ ਚੁਣਾਵ ਕਰਵਾਉਣ ਤੋਂ ਬਾਅਦ ਵੀ ਦੇਖੋ, ਇਹ ਨਗਰ ਨਿਗਮ ਦਾ ਚੁਣਾਵ ਹੈ, ਸਵੇਰੇ VOTING ਔਰ ਸ਼ਾਮ ਨੂੰ ਕਾਊਂਟਿੰਗ। ਸਵੇਰੇ VOTING ਤੇ ਸ਼ਾਮ ਨੂੰ ਗਿਣਤੀ ਵੋਟਾਂ ਦੀ ਕਿਉਂ ਕਰਵਾਈ ਜਾਂਦੀ ਹੈ? ਕਿ ਅਗਲੇ ਦਿਨ ਤੋਂ ਹੀ ਨੁਮਾਇੰਦਾ ਜਿਹੜਾ ਲੋਕਾਂ ਦੀ ਸੇਵਾ 'ਚ ਹਾਜ਼ਰ ਹੋ ਜਾਏ। 21 ਤਰੀਕ ਤੋਂ ਇਹ ਚੁਣਾਵ ਹੋਏ ਹੋਏ ਨੇ। ਮੈਂ ਜਵਾਬ ਮੰਗਣਾ ਮਾਨ ਸਾਹਿਬ, 15 ਦਿਨ ਤੋਂ ਤੁਸੀਂ ਮੇਅਰ ਕਿਉਂ ਨਹੀਂ ਬਣਾਏ? 15 ਦਿਨ ਤੋਂ ਤੁਸੀਂ ਉਹ ਜਿਹੜੇ ਕਾਉਂਸਲਰ ਚੁਣੇ ਗਏ ਨੇ 3 ਸਾਲ ਬਾਅਦ, ਜਿਨ੍ਹਾਂ ਦਾ ਹੱਕ ਮਾਰ ਤੁਸੀਂ 3 ਸਾਲ ਕੀਤੀ, ਜਾਂ ਜਿਹੜੇ ਨਗਰ ਕੌਂਸਲਾਂ ਦੇ ਮੈਂਬਰ ਚੁਣੇ ਗਏ ਨੇ, ਉਹਨਾਂ ਦੀ ਨਿਯੁਕਤੀ ਜਾਂ ਜਿਹੜੇ ਮੇਅਰ ਬਣਨ ਵਾਲੇ ਨੇ ਜਾਂ ਜਿਹੜੇ ਨਗਰ ਕੌਂਸਲਾਂ ਦੇ ਪ੍ਰਧਾਨ ਬਣਨ ਵਾਲੇ ਨੇ, ਅੱਜ 15 ਦਿਨ ਤੱਕ ਉਹਨਾਂ ਦੀ ਨਿਯੁਕਤੀ ਕਿਉਂ ਨਹੀਂ ਕਰ ਰਹੇ? ਕੀ ਹਾਰਸ ਟ੍ਰੇਡਿੰਗ ਇਹ ਕਾਰਨ ਹੈ ਕਿ ਤੁਸੀਂ ਪਿਛਲੇ ਦਰਵਾਜ਼ੇ ਤੋਂ ਹੀ ਫੇਰ ਦੁਬਾਰਾ ਸ਼ੜਯੰਤਰ ਕਰ ਰਹੇ ਹੋ ਕਿ ਤੁਹਾਡਾ ਸਿਸਟਮ ਸੈੱਟ ਹੋ ਜਾਏ? ਇੰਨਾ ਸਮਾਂ ਕਿਉਂ ਲੱਗ ਰਿਹਾ? ਸਮਾਂ ਤੇ ਹੈ ਸਾਰਾ ਇੱਕ ਦਿਨ ਦਾ। ਸੋ ਮੈਂ ਸਮਝਣਾ ਅੱਜ ਵਾਅਦੇ, ਜਿਹੜੇ ਵਾਅਦੇ ਕੀਤੇ, ਅੱਜ ਭੈਣਾਂ ਮਾਤਾਵਾਂ ਅੱਜ ਉਹ ਦੁਰਭਾਗਯਪੂਰਨ ਜਿਹੜਾ ਗੁੰਮਰਾਹ ਕਰਨ ਵਾਲਾ ਦਿਨ ਸੀ ਆਮ ਆਦਮੀ ਪਾਰਟੀ ਕਿ ਬਦਲ ਲਿਆਵਾਂਗੇ, ਬਦਲ ਤੇ ਆਏ ਤੁਸੀਂ ਆਪਣੇ ਹੀ। ਤੁਹਾਡੇ ਸੜਕਾਂ ਤੇ ਘੁੰਮਣ ਵਾਲੇ ਬੰਦੇ ਜਿਹੜੇ ਨੇ, ਅੱਜ ਉਹ ਮਹਿਲਾਂ 'ਚ ਰਹਿ ਰਹੇ ਨੇ, ਅੱਜ ਉਹ ਵਿਦੇਸ਼ੀ ਗੱਡੀਆਂ 'ਚ ਘੁੰਮ ਰਹੇ ਨੇ। ਸਭ ਤੋਂ ਵੱਡੇ ਤੇ ਕੇਜਰੀਵਾਲ ਸਾਹਿਬ, ਉਹ ਕੇਜਰੀਵਾਲ ਸਾਹਿਬ ਜਿਹੜੇ ਕਹਿੰਦੇ ਨਾ ਮੈਂ ਘਰ ਲਊਂਗਾ, ਉਹ ਡੱਬੀ 'ਚ ਘੁੰਮਦੇ ਸੀ, ਉਹ ਵੈਗਨ ਆਰ 'ਚ। ਅੱਜ ਉਹਨਾਂ ਨੇ 45 ਕਰੋੜ ਤੇ ਬੰਗਲੇ ਨੂੰ ਠੀਕ ਠਾਕ ਕਰਾਉਣ ਤੇ ਲਾਤਾ ਹੈ, 45 ਕਰੋੜ ਰੁਪਇਆ। ਜਵਾਬ ਕੋਈ ਨਹੀਂ ਹੈ।
ਅੱਜ ਜਿਹੜਾ ਭ੍ਰਸ਼ਟਾਚਾਰ, ਕੇਜਰੀਵਾਲ ਜੀ ਵੀ ਜ਼ਮਾਨਤ ਤੇ, ਤੁਹਾਡੇ ਉਪ ਮੁੱਖ ਮੰਤਰੀ ਸਿਸੋਦੀਆ ਵੀ ਜ਼ਮਾਨਤ ਤੇ, ਸੰਜੇ ਸਿੰਘ ਤੁਹਾਡਾ ਜਿਹੜਾ ਲੀਡਰ ਹੈ ਆਮ ਆਦਮੀ ਦਾ, ਉਹ ਵੀ ਜ਼ਮਾਨਤ ਤੇ, ਔਰ ਰਾਘਵ ਚੱਢਾ ਤੇ ਭੱਜ ਗਏ ਲੰਡਨ ਹੀ ਉਸ ਵੇਲੇ ਡਰਦੇ ਡਰਾਂਦੇ। ਤੇ ਚੌਥਾ ਮੈਂ ਜੈਨ ਜਿਹੜਾ 2 ਸਾਲ ਬਾਅਦ, ਉਹ ਵੀ ਜ਼ਮਾਨਤ ਤੇ। ਤੇ ਇਹ ਪਾਰਟੀ ਤੇ ਜ਼ਮਾਨਤੀਆਂ ਦੀ ਪਾਰਟੀ ਹੋ ਗਈ, ਭ੍ਰਸ਼ਟਾਚਾਰੀਆਂ ਦੀ ਪਾਰਟੀ ਹੋ ਗਈ। ਔਰ ਅੱਜ ਦੇਖੋ ਬੇਸ਼ਰਮੀ ਦੀ ਹੱਦ, ਪੰਜਾਬ ਵਿੱਚ ਭੈਣਾਂ ਮਾਤਾਵਾਂ ਨੂੰ 1000 ਰੁਪਇਆ ਦਿੱਤਾ ਨਹੀਂ, ਦਿੱਲੀ ਕੇਜਰੀਵਾਲ ਜੀ ਫੇਰ ਝੂਠ ਦੀ ਪਿਟਾਰਾ ਲੈ ਕੇ ਕਹਿ ਰਹੇ ਨੇ 2100 ਰੁਪਏ ਦਿਆਂਗੇ। ਬਾਕੀ ਕੇਜਰੀਵਾਲ ਜੀ ਦਾ ਤਾਂ ਕਹਿਣ ਦਾ ਕੋਈ ਮਤਲਬ ਹੀ ਨਹੀਂ ਹੈ, ਉਹਨਾਂ ਦੀ ਜ਼ੁਬਾਨ ਦੀ ਤੇ ਵੈਲਿਊ ਕੋਈ ਨਹੀਂ। ਉਹ ਪਹਿਲੇ ਝੂਠ ਬੋਲ ਦਿੰਦੇ ਨੇ, ਪਹਿਲੇ ਝੂਠ ਬੋਲਿਆ ਸਵਰਗੀ ਜੇਤਲੀ ਜੀ ਦੇ ਖਿਲਾਫ, ਤੇ ਫਿਰ ਜੇਤਲੀ ਜੀ ਤੋਂ ਮਾਫੀ ਮੰਗ ਲਈ ਝੂਠ ਲਈ। ਫਿਰ ਝੂਠ ਬੋਲਿਆ ਗਡਕਰੀ ਜੀ ਦੇ ਖਿਲਾਫ, ਤੇ ਗਡਕਰੀ ਜੀ ਤੋਂ ਮਾਫੀ ਮੰਗ ਲਈ, ਹਾਲਾਂਕਿ ਅਕਾਲੀ ਦਲ ਦੇ ਬਿਕਰਮ ਮਜੀਠੀਆ, ਉਹਨਾਂ ਤੋਂ ਵੀ ਮਾਫੀ ਮੰਗ ਲਈ ਜਾ ਕੇ। ਤੇ ਤੁਹਾਡੀ ਤੇ ਆਦਤ ਹੈ, ਝੂਠ ਬੋਲੋ, ਗੁੰਮਰਾਹ ਕਰੋ, ਵੋਟਾਂ ਲਓ, ਤੇ ਬਾਅਦ ਵਿੱਚ ਜੇ ਕਾਨੂੰਨੀ ਸ਼ਿਕੰਜੇ 'ਚ ਆ ਜਾਓ ਤੇ ਮਾਫੀ ਮੰਗ ਲਓ। ਸੋ ਅੱਜ ਤੁਸੀਂ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿੱਥੇ ਮਾਫ ਕੀਤਾ ਹੈ? ਤੁਸੀਂ ਕਿਹਾ ਸੀ ਕਿ ਅਸੀਂ ਪੰਜਾਬ ਹੋਏ, ਅਸੀਂ ਐਮਐਸਪੀ ਲਾਗੂ ਕਰਾਂਗੇ ਸਾਰੀਆਂ ਫਸਲਾਂ ਤੇ, ਕਿੱਥੇ ਲਾਗੂ ਕੀਤੀ? ਹਾਂ, ਕੇਂਦਰ ਸਰਕਾਰ ਨੇ ਤੀਸਰੇ ਕਾਰਜਕਾਲ ਲਈ ਪ੍ਰਧਾਨ ਮੰਤਰੀ ਮੋਦੀ ਜੀ ਨੇ 14 ਫਸਲਾਂ ਤੇ ਐਮਐਸਪੀ ਵੀ ਲਾਗੂ ਕਰਤੀ। ਪ੍ਰਧਾਨ ਮੰਤਰੀ ਜੀ ਨੇ ਨਿਰਣੇ ਲਿੱਤਾ, ਕਿਸਾਨ ਸੰਮਾਨ ਨਿਧੀ ਪਹਿਲੀ ਫਾਈਲ ਸਾਈਨ ਕੀਤੀ, ਕਰੋੜਾਂ ਰੁਪਏ ਦਾ, ਲੱਖਾਂ ਕਰੋੜਾਂ ਦਾ ਬਜਟ ਹੈ, 6000 ਰੁਪਏ ਜਿਹੜਾ ਸਾਲਾਨਾ ਅਸੀਂ ਦਿੰਦੇ ਆ ਕਿਸਾਨ ਵੀਰਾਂ ਨੂੰ, ਉਹ ਸਾਈਨ ਕੀਤੀ। ਹੁਣ ਨਵੇਂ ਸਾਲ ਵਿੱਚ ਤੋਹਫਾ ਦਿੱਤਾ ਹੈ ਕਿ ਡਾਈ ਅਮੋਨੀਆ ਫਾਸਫੇਟ ਜਿਹੜੀ ਇਹ ਖਾਦ ਹੈ ਬੜੀ ਜ਼ਰੂਰੀ, ਉਹਦੀ ਕਿਉਂਕਿ ਅੰਤਰਰਾਸ਼ਟਰੀ ਮੁੱਲ ਵੱਧ ਗਿਆ ਹੈ, ਮੋਦੀ ਜੀ ਨੇ ਘੋਸ਼ਣਾ ਕੀਤੀ ਹੈ ਕਿ ਉਹਦਾ ਅਸੀਂ ਮੁੱਲ ਨਹੀਂ ਵਧਾਵਾਂਗੇ, ਅਸੀਂ ਸਬਸਿਡੀ ਜਾਰੀ ਕਰਾਂਗੇ ਔਰ ਜੋ ਨੁਕਸਾਨ ਹੋਏਗਾ ਅਸੀਂ ਸਰਕਾਰੀ ਕੋਸ਼ ਚੋਂ ਪੂਰਾ ਕਰਾਂਗੇ। ਕਿਸਾਨ ਵੀਰਾਂ ਨੂੰ ਤੋਹਫਾ ਦਿੱਤਾ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਜੀ ਨੇ ਤੋਹਫਾ ਦਿੱਤਾ ਹੈ ਕਿ ਕਿਸਾਨ ਵੀਰਾਂ ਦੀ ਜਿਹੜੀ ਕ੍ਰੌਪ ਇੰਸ਼ੋਰੈਂਸ ਹੈ, ਫਸਲਾਂ ਖਰਾਬ ਹੋ ਜਾਂਦੀਆਂ ਸੀ, ਕਿਸਾਨ ਬਰਬਾਦ ਹੋ ਜਾਂਦੇ ਸੀ, ਉਹ ਜਾਰੀ ਰਹੇਗੀ। ਅੱਜ ਮੋਦੀ ਜੀ ਗਹਿਨ ਚਿੰਤਨ ਕਰ ਰਹੇ ਨੇ, ਜਿੱਦਾਂ ਉਹ ਤੇ ਪੁਰਾਣੀਆਂ ਗੱਲਾਂ ਤੁਹਾਨੂੰ ਮੈਂ ਯਾਦ ਕਰਾਵਾਂ, ਸੋਇਲ ਕਾਰਡ ਉਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਾਗੂ ਕੀਤਾ, ਐਮਐਸਪੀ ਵੀ ਮੋਦੀ ਜੀ ਨੇ ਲਾਗੂ ਕੀਤੀ। 2005 ਵਿੱਚ ਸਵਾਮੀਨਾਥਨ ਜੀ, ਜਿਨ੍ਹਾਂ ਨੂੰ ਭਾਰਤ ਰਤਨ ਦਿੱਤਾ ਗਿਆ, ਸਵਰਗੀ ਸਵਾਮੀਨਾਥਨ ਜਿਹੜੇ ਕ੍ਰਿਸ਼ੀ ਵਿਗਿਆਨਿਕ ਸੀਗੇ, ਉਹਨਾਂ ਨੇ ਐਮਐਸਪੀ ਲਈ ਸੁਝਾਅ ਦਿੱਤੇ ਸੀ। ਮੈਂ ਪੁੱਛਣਾ ਵਾਂ ਕਾਂਗਰਸ ਤੋਂ ਕਿ 2005 ਤੋਂ 2014 ਤੁਹਾਡੀ ਕੇਂਦਰ ਸਰਕਾਰ ਸੀ, ਤੁਸੀਂ ਕਿਉਂ ਨਹੀਂ ਲਾਗੂ ਕੀਤੇ? ਛੱਜ ਤੇ ਬੋਲੇ, ਛਾਨਣੀ ਛਾਨਣੀ ਬੋਲੀ। ਕਾਂਗਰਸ ਵੀ ਤੇ ਗਠਬੰਧਨ ਸਰਕਾਰ, ਇਹਨਾਂ ਦੀ ਪਾਰਟੀ ਹੈ, ਇੰਡੀ ਗਠਬੰਧਨ ਜਾਂ ਆਮ ਆਦਮੀ, ਇੱਕੋ ਹੀ ਥੈਲੀ ਦੇ ਚੱਟੇ ਬੱਟੇ ਨੇ। ਤੇ ਲਾਗੂ ਕਿਹਨੇ ਕੀਤੀ? ਉਹ ਲਾਗੂ ਕੀਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਮੈਨੂੰ ਯਾਦ ਹੈ, ਮੈਂ ਪ੍ਰਧਾਨ ਸੀ ਉਸ ਵੇਲੇ, ਤੇ ਕਿਸਾਨਾਂ ਨੇ ਧੰਨਵਾਦ ਰੈਲੀ ਕੀਤੀ ਸੀਗੀ ਮਲੋਟ ਦੇ ਵਿੱਚ। ਲੱਖਾਂ ਕਿਸਾਨ ਇਕੱਠੇ ਹੋਏ ਸੀ ਮਲੋਟ ਦੇ ਵਿੱਚ। ਮੈਂ ਪੰਜਾਬ ਸੂਬੇ ਦਾ ਪ੍ਰਧਾਨ ਸੀ ਭਾਜਪਾ ਦਾ। ਤੇ ਉੱਥੋਂ ਇਹ ਐਮਐਸਪੀ ਵਧੀ, ਜਿਹੜੀ ਕਿ ਅੱਗੇ ਫਸਲਾਂ ਦੇ ਵਧਦੀ ਗਈ ਔਰ ਡੇਢ ਗੁਣੀ ਹੋਈ, ਦੁੱਗਣੀ ਹੋਈ। ਸੋ ਅੱਜ ਕਿਸਾਨਾਂ ਨੂੰ ਜਿਹੜੀ ਖਾਦ ਮਿਲ ਰਹੀ ਹੈ, ਜਿੱਦਾਂ ਡੀਏਪੀ ਕਿਹਾ, ਯੂਰੀਆ, ਕਾਂਗਰਸ ਦੇ ਰਾਜ ਵਿੱਚ ਤੇ ਡਾਂਗਾਂ ਮਿਲਦੀਆਂ ਸੀ ਕਿਸਾਨਾਂ ਨੂੰ, ਜੇਲ੍ਹ ਮਿਲਦੀ ਸੀ, ਪੈਸੇ ਲੈ ਕੇ ਖਾਦ ਲੈਣ ਜਾਂਦੇ ਸੀ ਤੇ ਕਾਂਗਰਸ ਦੇ ਬਲੈਕ ਮਾਰਕੀਟਿਸਟ, ਜਮਾਖੋਰ ਡਾਂਗਾਂ ਮਾਰਦੇ ਸੀ, ਅਰੈਸਟ ਕਰਾ ਦਿੰਦੇ ਸੀ। ਅੱਜ ਖੁੱਲ੍ਹੇਆਮ ਨੀਮ ਕੋਟਡ ਯੂਰੀਆ ਜਿਹੜਾ ਹੈ, ਉਹ ਕਿਸਾਨਾਂ ਨੂੰ ਵੀ ਮਿਲ ਰਿਹਾ ਹੈ। ਅੱਜ ਹਰ ਵਰਗ ਨੂੰ ਹੈ, ਮੈਂ ਹੁਣ ਕੰਕਲੂਡ ਕਰਾਂਗਾ, ਜਿਹਦੇ ਵਿੱਚ ਕਿ ਯੁਵਾ ਵਰਗ ਨੂੰ ਸੁਵਿਧਾਵਾਂ ਨੇ, ਮਹਿਲਾਵਾਂ ਨੂੰ ਸੁਵਿਧਾਵਾਂ ਨੇ। ਅੱਜ ਪਹਿਲੀ ਵਾਰੀ 70 ਸਾਲ ਪੁਰਾਣਾ ਜਿਹੜਾ ਮਹਿਲਾਵਾਂ ਲਈ ਜਿਹੜਾ ਰਾਖਵੀਆਂ ਰੱਖਣ ਲਈ ਐਮਐਲਏ ਤੇ ਪਾਰਲੀਮੈਂਟ ਦਾ ਜਿਹੜਾ ਬਿੱਲ ਪਾਸ ਕਰਾਇਆ, ਉਹ ਕਿਹਨੇ ਪਾਸ ਕਰਾਇਆ? ਪ੍ਰਧਾਨ ਮੰਤਰੀ ਮੋਦੀ ਜੀ ਨੇ ਪਾਸ ਕਰਾਇਆ। ਬਾਕੀ ਸਰਕਾਰਾਂ ਤੇ ਗੱਲਾਂ ਹੀ ਮਾਰਦੀਆਂ ਰਹੀਆਂ ਪਹਿਲੇ। ਉਸ ਤੋਂ ਬਾਅਦ ਅੱਜ ਫੌਜੀਆਂ ਦੇ ਲਈ ਵਨ ਰੈਂਕ ਵਨ ਪੈਨਸ਼ਨ ਕਿਹਨੇ ਪਾਸ ਕਰਾਈ? ਮੋਦੀ ਜੀ ਨੇ ਪਾਸ ਕਰਾਈ। ਅੱਜ 70 ਸਾਲ ਤੋਂ ਉੱਪਰ ਜੇ ਹਰ ਇੱਕ ਨੂੰ ਹੀ, ਭਾਵੇਂ ਕਿੰਨਾ ਵੀ ਉਹਦੀ ਫਾਈਨੈਂਸ਼ੀਅਲ ਬੈਕਗ੍ਰਾਉਂਡ ਹੋਏ, 5 ਲੱਖ ਰੁਪਏ ਤੱਕ ਮੁਫਤ ਸਿਹਤ ਬੀਮਾ ਮਿਲੇਗਾ, ਮੁਫਤ ਦਵਾਈ, ਮੁਫਤ ਹਸਪਤਾਲ, ਮੁਫਤ ਜਿਹੜਾ ਹੈ ਉਹ ਡਾਕਟਰ, ਮੁਫਤ ਜਿਹੜਾ ਹੈ ਉਹ ਟ੍ਰੀਟਮੈਂਟ, ਔਰ ਬਾਕੀ ਜਿਹੜੇ ਗਰੀਬ ਵਰਗ ਹੈ ਉਹਨਾਂ ਨੂੰ ਵੀ 5 ਲੱਖ ਦੀ ਇੰਸ਼ੋਰੈਂਸ ਮਿਲੀ। ਅੱਜ 80 ਕਰੋੜ ਲੋਕਾਂ ਨੂੰ ਮੁਫਤ ਭੋਜਨ ਮੋਦੀ ਜੀ ਦੇ ਰਹੇ ਨੇ, ਔਰ ਉਹ 2018 ਤੋਂ ਸ਼ੁਰੂ ਹੋਇਆ ਸੀ ਕੋਵਿਡ ਦੇ ਵਿੱਚ, ਜਿਹਦੇ ਵਿੱਚ ਮੋਦੀ ਜੀ ਨੇ ਜਿੱਤ ਪ੍ਰਾਪਤ ਕੀਤੀ ਕੋਵਿਡ ਵੈਕਸੀਨ ਬਣਾ ਕੇ। ਅੱਜ ਉਹਨਾਂ ਨੇ ਇਹ ਵਾਅਦਾ ਕਰ ਲਿਆ, 2029 ਤੱਕ ਉਹ ਯੋਜਨਾ ਜਾਰੀ ਰਹੇਗੀ। ਅੱਜ ਸ਼ੌਚਾਲੇ ਬਣਾ ਕੇ, ਅੱਜ ਜਿਹੜਾ ਸਫਾਈ ਜਿਹੜੀ ਹੈ, ਜਿਹੜੀ ਕਿ ਮੋਦੀ ਜੀ ਨੇ ਲਾਗੂ ਕੀਤੀ ਹੈ, ਹੁਣ ਕੋਈ ਮਾਤਾ ਭੈਣ ਸ਼ਰਮਿੰਦਾ ਨਹੀਂ ਹੁੰਦੀ ਬਾਹਰ ਜਾ ਕੇ। ਅੱਜ ਮੁਫਤ ਮਕਾਨ ਦੇਣ ਦਾ ਜਿਹੜਾ ਕਰੋੜਾਂ ਮਕਾਨ ਦਿੱਤੇ ਨੇ ਔਰ ਅੱਗੇ ਦੇਣ ਜਾ ਰਹੇ ਨੇ, ਉਹ ਮੋਦੀ ਜੀ ਦੇਣ ਜਾ ਰਹੇ ਨੇ। ਹੁਣ ਹਰ ਘਰ ਨੂੰ ਮੁਫਤ ਬਿਜਲੀ ਦੇਣ ਲਈ ਜਿਹੜਾ ਸੌਰ ਊਰਜਾ ਹੈ, ਸੂਰਜ ਦੀ ਰੋਸ਼ਨੀ ਤੋਂ ਉਹ ਊਰਜਾ ਬਣੇਗੀ, ਬਿਜਲੀ ਮਿਲੇਗੀ। ਅਗਲੇ ਸਾਲਾਂ 'ਚ ਮਿਲ ਵੀ ਰਹੀ ਹੈ, ਅੱਗੇ ਵੀ ਮਿਲੇਗੀ। ਹਰ ਗਰੀਬ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਏਗਾ। ਉਹ ਕੌਣ ਕਰ ਰਿਹਾ? ਮੋਦੀ ਜੀ ਦੇ ਰਹੇ ਨੇ। ਅੱਜ ਸਾਫ਼ ਪੀਣ ਦਾ ਪਾਣੀ ਕੌਣ ਦੇ ਰਿਹਾ ਹੈ? ਮੋਦੀ ਜੀ ਦੇ ਰਹੇ ਨੇ। ਤੋ ਕਿੱਥੇ ਰਾਜਾ ਭੋਜ ਮੋਦੀ ਜੀ ਤੇ ਕਿੱਥੇ ਮਾਨ ਸਾਹਿਬ ਗੰਗੂ ਤੇਲੀ।
ਮੈਂ ਤੇ ਇਹੀ ਮੁਕਾਬਲਾ ਕਰਾਂਗਾ ਕਿ ਮਾਨ ਸਾਹਿਬ, ਤੁਸੀਂ ਜਿਹੜੇ ਇਹ ਚਿੱਠੇ ਲਾਏ ਨੇ, ਉਹ ਲੋਕੀ ਤੇ ਤੁਹਾਡੇ ਤੋਂ ਨਿਜਾਤ ਪਾਉਣ ਨੂੰ ਫਿਰਦੇ ਨੇ, ਤੇ ਤੁਸੀਂ ਲੋਕਾਂ ਨੂੰ ਕਹੋਗੇ, "ਲੋ ਬੋਰਡ ਖਾਲੀ ਹੈ, ਤੁਸੀਂ ਮੇਰਾ ਪ੍ਰਚਾਰ ਕਰੋ", ਫੇਰ ਦੇਖੋ ਤੁਹਾਡੀ ਕਿਸ ਤਰ੍ਹਾਂ ਦੀ ਫੋਟੋਆਂ ਲੋਕੀ ਲਾਉਂਦੇ ਨੇ। ਤੇ ਕਾਮੇਡੀ ਤੇ ਮੈਂ ਉਹਨਾਂ ਦੀ ਹੋਰ ਦੇਖ ਕੇ ਕਿ ਅੱਜ ਉਹ ਕਾਮੇਡੀਅਨ, ਅੱਜ ਸਹੀ ਮੈਂ ਦੇਖਿਆ, ਇੱਕ ਕਾਮੇਡੀਅਨ ਦੇ ਹੱਥ 'ਚ, ਇੱਕ ਹਾਸੇ ਕਲਾਕਾਰ ਦੇ ਹੱਥ 'ਚ ਪੰਜਾਬ ਆ ਗਿਆ ਕਿ 3 ਸਾਲ ਬੀਤ ਗਏ ਉਹਨਾਂ ਨੂੰ ਰਾਜ ਕਰਦੇ, ਅੱਜ ਉਹਨਾਂ ਨੇ ਘੋਸ਼ਣਾ ਕੀਤੀ, ਮੈਨੂੰ ਦੱਸੋ ਨਗਰ ਨਿਗਮ ਬਣ ਰਹੇ ਨੇ, ਵਿਕਾਸ ਕੀ ਕਰਵਾਉਣਾ ਹੈ? ਉਹ ਮਾਨ ਸਾਹਿਬ, ਤੁਸੀਂ ਤਾਂ 3 ਸਾਲ ਤੋਂ ਮੁੱਖ ਮੰਤਰੀ ਹੋ, 3 ਸਾਲ ਕਿੱਥੇ ਸੀਗੇ? ਅੱਜ ਉਹਨਾਂ ਦੇ ਮੰਤਰੀ ਕਾਪੀ ਪੈਨ ਲੈ ਕੇ ਨਿਕਲੇ ਹੋਏ ਨੇ ਕਿ ਸਾਨੂੰ ਦੱਸੋ ਕੀ ਵਿਕਾਸ ਕਰਾਉਣਾ ਹੈ। ਤੁਹਾਡਾ ਤਾਂ 1.5 ਸਾਲ ਰਹਿ ਗਿਆ, 2 ਸਾਲ ਬਚੇ ਨੇ, 6 ਮਹੀਨੇ ਇਲੈਕਸ਼ਨ ਕੋਡ ਲਾਗੂ ਹੋ ਜਾਣਾ ਹੈ। ਜਿੱਥੇ 3 ਸਾਲ ਤੁਸੀਂ ਕੁਛ ਨਹੀਂ ਕੀਤਾ, ਉੱਥੇ 1.5 ਸਾਲ 'ਚ ਕੀ ਕਰੋਗੇ? ਸੋ ਮੈਂ ਤੁਹਾਡੇ ਮਾਧਿਅਮ ਨਾਲ, ਲੋਕਤੰਤਰ ਦਾ ਚੌਥਾ ਸਤੰਭ, ਇਹ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਗੁੰਮਰਾਹ ਕਰਨ ਵਾਲੇ ਲੋਕਾਂ ਤੋਂ ਬਚੋ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿੱਦਾਂ ਇਹਨਾਂ ਦੇ ਝਾੜੂ ਫਿਰਿਆ ਪੰਜਾਬ ਵਿੱਚ, ਲੋਕ ਸਭਾ ਵਿੱਚ, ਜਿੱਦਾਂ ਇਹਨਾਂ ਦੇ ਝਾੜੂ ਫਿਰਿਆ ਦੇਸ਼ ਵਿੱਚ, ਰਾਜਸਥਾਨ ਵਿੱਚ, ਛੱਤੀਸਗੜ੍ਹ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਗੋਆ ਵਿੱਚ, ਔਰ ਲੋਕ ਸਭਾ ਵਿੱਚ ਦਿੱਲੀ 'ਚ ਵੀ ਫਿਰਿਆ, ਉਹੀ ਇਹਨਾਂ ਦੇ ਝਾੜੂ ਫਿਰਨਾ ਪਹਿਲੇ ਦਿੱਲੀ 'ਚ, ਹੁਣ ਐਤਕੀ, ਔਰ ਝਾੜੂ ਫੇਰ ਇਹਨਾਂ ਨੂੰ ਲੋਕਾਂ ਨੇ ਸਾਫ਼ ਕਰਨਾ ਹੈ ਰਾਜਨੀਤੀ ਤੋਂ, ਔਰ ਫੇਰ ਉਸ ਤੋਂ ਬਾਅਦ ਝਾੜੂ ਫਿਰਨਾ ਹੈ। 2027 ਦੇ ਜਿਹੜੇ ਵਿਧਾਨ ਸਭਾ ਚੁਣਾਵ ਆਣੇ ਨੇ ਪੰਜਾਬ ਵਿੱਚ, ਇਹਨਾਂ ਨੂੰ ਝਾੜੂ ਫੇਰ ਕੇ ਲੋਕਾਂ ਨੇ ਸਾਫ਼ ਕਰਨਾ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੇਗਾ ਪੰਜਾਬ ਵਿੱਚ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਪੰਜਾਬ ਵਿੱਚ ਔਰ ਪੰਜਾਬ ਨੂੰ ਨਿਜਾਤ ਦਵਾਏਗੀ। ਇਹ ਲੋਕ ਮਾਰੂ ਕਾਂਗਰਸ ਤੋਂ, ਇਹ ਲੋਕ ਮਾਰੂ ਆਮ ਆਦਮੀ ਪਾਰਟੀ ਤੋਂ, ਲੋਕ ਮਾਰੂ ਸ਼੍ਰੋਮਣੀ ਅਕਾਲੀ ਦਲ। ਤੇ ਲਿਖਿਆ ਨਜ਼ਰ ਆ ਰਿਹਾ ਜੀ ਕਿ ਦਿੱਲੀ ਦੇ ਲੋਕ ਜਿਸ ਤਰ੍ਹਾਂ ਦੀਆਂ ਸਟੇਟਮੈਂਟਸ ਦੇ ਰਹੇ ਨੇ, ਜੋ ਉਹਨਾਂ ਨਾਲ ਧੋਖਾ ਹੋਇਆ ਜਾਂ ਜਿਸ ਤਰ੍ਹਾਂ ਦਾ ਇਹਨਾਂ ਦਾ ਵਿਵਹਾਰ ਰਿਹਾ, ਭ੍ਰਸ਼ਟਾਚਾਰ ਦਾ ਵਿਵਹਾਰ ਰਿਹਾ, ਜਾਂ ਜਿਸ ਤਰ੍ਹਾਂ ਨਿੱਜੀ ਬੰਗਲਾ ਬਣਾਇਆ ਔਰ ਅੰਗਰੇਜ਼ਾਂ ਤੋਂ ਵੀ ਮੇਰਾ ਖਿਆਲ ਵਾਈਟ ਹਾਊਸ ਵਰਗਾ ਆਪਣਾ ਬੰਗਲਾ ਬਣਾ ਲਿਆ ਕੇਜਰੀਵਾਲ ਨੇ, ਤੇ ਅੰਦੋਲਨ ਚੋਂ ਨਿਕਲਿਆ ਨੇਤਾ ਸੀ। ਤੇ ਉਹ ਕਹਿੰਦੇ ਨੇ ਛੱਜ ਤੇ ਬੋਲੇ, ਛਾਨਣੀ ਬੋਲਦੀ ਹੈ 1000 ਛੇਦ ਵਾਲੀ ਕੇਜਰੀਵਾਲ। ਸੋ ਉਹ ਤੇ ਨਜ਼ਰ ਆ ਰਿਹਾ ਇਹਨਾਂ ਦਾ ਕੀ ਹਾਲ ਹੋਣ ਵਾਲਾ।